ਪੁੱਤ, ਉੱਥੇ ਹਾਲਾਤ ਹੀ ਇਦਾਂ ਦੇ ਹੋ ਗਏ ਸੀ ਕਿ ਮੈਨੂੰ ਮਜਬੂਰੀ ਨੂੰ ਤੁਹਾਨੂੰ ਛੱਡ ਕੇ ਆਣਾ ਪਿਆ।
ਆਵਾਜ਼ 'ਚੋਂ ਨਾ ਮੈਨੂੰ ਐਦਾਂ ਹੀ ਲੱਗਦਾ ਪਿਆ ਸੀਗਾ ਵੀ ਉਹ ਪਰੇਸ਼ਾਨ ਸੀਗੀ।
ਇਹ ਗੱਲ ਤਾਂ ਮੈਂ ਬਾਅਦ ਚੋਂ ਕਰਾਂਗੀ, ਪਹਿਲਾਂ ਇਹ ਦੱਸੋ ਤੁਸੀਂ ਭੂਆ ਨੂੰ ਕਾਹਤੋਂ ਛੱਡਿਆ?
ਕਿਉਂ ਐ ਲੱਗੀ ਜਾਂਦਾ ਕਿ ਮਾਮਿਆਂ ਤੋਂ ਪਹਿਲਾਂ ਮੈਨੂੰ ਜੀਜਾ ਖੜਕਾਉਣਾ ਪੈਣਾ?
ਰੋਹਿਤ, ਤਮੰਨਾ।
ਦੀਦੀ, ਹੁਣ ਆਪਾਂ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਨਾ ਹੀ ਦੇਖੀਏ ਤਾਂ ਵਧੀਆ ਗੱਲ ਹੈ। ਮੈਨੂੰ ਪਹਿਲਾਂ ਇਹ ਦੱਸ ਕਿ ਦੋਨੇ ਜਵਾਕ ਤੇਰੇ ਕੋਲ ਆਏ ਤੇ ਆਏ ਕਿਵੇਂ?
ਵੀਰੇ, ਇਹ ਤਾਂ ਨਾ ਤੂੰ ਜਵਾਕਾਂ ਦੇ ਮੂੰਹੋਂ ਹੀ ਸੁਣ ਲੈ, ਪਰ ਇੱਕ ਗੱਲ ਪੱਕੀ ਹੈ, ਹੁਣ ਮੈਂ ਜਵਾਕ ਉੱਧਰ ਨਹੀਂ ਜਾਣ ਦੇਣੇ।
ਪਰ ਜਵਾਕੋ, ਇਹੋ ਜਿਹਾ ਕੀ ਹੋ ਗਿਆ ਕਿ ਤੁਹਾਡਾ ਡੈਡੀ ਤੁਹਾਨੂੰ ਜਲਦੀ ਇੱਧਰ ਛੱਡ ਗਿਆ? ਨਾਲੇ ਜਦੋਂ ਛੱਡਣ ਆਏ, ਉਹਨਾਂ ਨੂੰ ਇੰਨੀ ਗੱਲ ਦਾ ਨਹੀਂ ਪਤਾ ਲੱਗਾ ਵੀ ਘਰੇ ਤੁਹਾਡੀ ਮੰਮੀ ਹੈਗੀ ਹੈ ਕਿ ਨਹੀਂ?
ਮਾਸੀ ਜੀ, ਦਾਦੀ ਜੀ ਤੇ ਡੈਡੀ ਦੀ ਨਾ ਲੜਾਈ ਹੋ ਗਈ ਸੀ, ਤੇ ਦਾਦੀ ਕਹਿੰਦੇ ਮੇਰੇ ਕੋਲ ਜਵਾਕ ਨਹੀਂ ਸਾਂਭੇ ਜਾਂਦੇ, ਤਾਂ ਸਾਨੂੰ ਡੈਡੀ ਛੱਡ ਗਿਆ।
ਮੰਮੀ, ਜਵਾਕਾਂ ਕੋਲੋਂ ਨਾ ਦਿਨ ਰਾਤ ਕੰਮ ਕਰਵਾਉਂਦੇ ਸੀਗੇ, ਤੇ ਜਦੋਂ ਬੱਚਿਆਂ ਨੇ ਮਨਾ ਕੀਤਾ ਕਿ ਅਸੀਂ ਨਹੀਂ ਕੰਮ ਕਰਨਾ, ਤੇ ਉਹਨਾਂ ਦਾ ਕੁੱਟ-ਕੁੱਟ ਕੇ ਬੁਰਾ ਹਾਲ ਕਰਕੇ ਇੱਧਰ ਛੱਡ ਕੇ ਚਲੇ ਗਏ।
ਦੇਖੀ ਵੀ ਜਾਨੀ ਆ ਤੇ ਸੁਣੀ ਵੀ ਜਾਨੀ ਆ, ਤੇਰੀ ਸੱਸ ਨੇ ਤੇ ਤੇਰੇ ਘਰ ਵਾਲੇ ਨੇ ਜੋ ਵੀ ਜਵਾਕਾਂ ਨਾਲ ਕੀਤਾ ਹੈ ਨਾ, ਉਹ ਸਹੀ ਨਹੀਂ ਕੀਤਾ। ਤੇ ਤੂੰ ਪਵਨ ਐਦਾਂ ਕਰ, ਕੋਈ ਸਹੀ ਜੇ ਵਕੀਲ ਨੂੰ ਦੇਖ ਤੇ ਬੱਚਿਆਂ ਨੂੰ ਨਾ ਸਿੱਧਾ ਇੱਧਰ ਲੈ ਕੇ ਆ।
ਮੈਂ ਤਾਂ ਵਕੀਲ ਨੂੰ ਜਾਣਦਾ ਤੇ ਵਕੀਲ ਕੋਲ ਜਾ ਕੇ ਬੱਚਿਆਂ ਦੀ ਗਵਾਹੀ ਵੀ ਪਵਾ ਦੂੰਗਾ, ਪਰ ਇੱਕ ਗੱਲ ਹੈ, ਜੇ ਬੱਚਿਆਂ ਨੂੰ ਦੁਬਾਰਾ ਆਪਦੇ ਦਾਦੀ ਦੀ ਤੇ ਆਪਣੇ ਡੈਡੀ ਦੀ ਯਾਦ ਆ ਗਈ ਨਾ, ਤੇ ਆਪਾਂ ਪੁੱਠੇ ਫਸਾਂਗੇ।
ਨਹੀਂ ਨਹੀਂ ਮਾਮੂ ਜੀ, ਹੁਣ ਅਸੀਂ ਮੰਮੀ ਨਾਲ ਹੀ ਰਹਿਣਾ ਹੈ। ਦਾਦੀ ਦਾ ਤੇ ਡੈਡੀ ਦਾ ਆਪਾਂ ਅਸਲੀ ਰੂਪ ਦੇਖ ਲਿਆ।
ਵੀਰੇ, ਬੱਚੇ ਤਾਂ ਆਪਣੇ ਵੱਲੋਂ ਸਹੀ ਕਹਿ ਰਹੇ ਨੇ। ਪਹਿਲਾਂ ਉਹਨਾਂ ਨੇ ਆਪਣੇ ਵੱਲ ਦੀ ਗਵਾਹੀ ਪਵਾ ਕੇ ਬੱਚਿਆਂ ਨਾਲ ਮਾੜਾ ਕਰ ਦਿੱਤਾ ਤੇ ਹੁਣ ਬੱਚਿਆਂ ਨੂੰ ਬਾਹਰ ਕੱਢ ਦਿੱਤਾ। ਤੁਸੀਂ ਐਂ ਕਰੋ, ਵਕੀਲ ਕੋਲ ਜਾਓ ਤੇ ਇਹਨਾਂ ਦੀ ਗਵਾਹੀ ਪਵਾ ਕੇ ਨਾ ਕਸਟਡੀ ਦੀਦੀ ਨੂੰ ਦਵਾ ਦਿਓ।
ਗੱਲ ਤਾਂ ਰੀਆ ਤੇਰੀ ਸਹੀ ਏ। ਪਹਿਲੇ ਉਹ ਮੇਰੀ ਧੀ ਦੇ ਉੱਤੇ ਜ਼ੁਲਮ ਕਰਦੇ ਰਹੇ ਨੇ ਤੇ ਫੇਰ ਮੇਰੇ ਹੁਣ ਦੋਤਾ ਦੋਤੀ ਤੇ ਜ਼ੁਲਮ ਕਰਦੇ ਰਹੇ ਨੇ। ਇਹੋ ਜਿਹੇ ਨੂੰ ਜਿੰਨੀ ਵੀ ਸਜ਼ਾ ਮਿਲੇ ਨਾ, ਘੱਟ ਹੈ।
ਦੀਦੀ, ਪਾਣੀ ਲਓ, ਬੱਚਿਆਂ ਨੂੰ ਵੀ ਦਿਓ। ਜੇ ਕੁਝ ਖਾਣਾ ਬੱਚਿਆਂ ਨੇ ਤਾਂ ਮੈਨੂੰ ਉਹ ਵੀ ਦੱਸ ਦਿਓ, ਮੈਂ ਬਣਾ ਦਿੰਦੀ ਹਾਂ।
ਨਹੀਂ, ਤੂੰ ਆਪਣੇ ਕਮਰੇ 'ਚ ਜਾ ਕੇ ਨਾ ਆਰਾਮ ਕਰ, ਜਦੋਂ ਬੱਚਿਆਂ ਨੇ ਕੁਝ ਖਾਣਾ ਹੋਊਗਾ ਨਾ ਤਾਂ ਮੈਂ ਬਣਾ ਦਾਂਗੀ। ਜਾ ਰੀਆ, ਰੋਟੀ ਨਾ ਤਿਆਰ ਹੋਣੀ ਏ ਤੇ ਨਿਆਣਿਆਂ ਨੂੰ ਲਿਆ ਕੇ ਦੇ, ਪਤਾ ਨਹੀਂ ਕੁਝ ਖਾਦਾ ਵੀ ਹੈ ਕਿ ਨਹੀਂ। ਜਦੋਂ ਦੀ ਗੀਤਾ ਤੇ ਨਿਆਣੇ ਆਏ ਨੇ ਨਾ, ਮੇਰਾ ਤਾਂ ਦਿਮਾਗ ਵੀ ਚੱਲਣਾ ਬੰਦ ਹੋ ਗਿਆ।
ਮੰਮੀ, ਕਿਤੇ ਨਾ ਕਿਤੇ ਗਲਤੀ ਇਹਨਾਂ ਦੀ ਵੀ ਹੈਗੀ ਹੈ। ਜਦੋਂ ਮੈਂ ਫੋਨ ਤੇ ਗੱਲ ਕਰਦੀ ਹੁੰਦੀ ਸੀ, ਉਦੋਂ ਮੈਨੂੰ ਇਹੀ ਕਹਿੰਦੇ ਹੁੰਦੇ ਸੀ, ਅਸੀਂ ਠੀਕ ਆ ਮੰਮੀ, ਅਸੀਂ ਠੀਕ ਆ। ਪਰ ਮੈਨੂੰ ਕੀ ਪਤਾ ਸੀ ਇਹ ਕੁੱਟ ਖਾ ਕੇ ਉੱਥੇ ਰਹੀ ਜਾਂਦੇ ਪਏ ਆ।
ਬੱਚਿਓ, ਇਦਾਂ ਦੀ ਕਿਹੜੀ ਮਜਬੂਰੀ ਸੀ ਤੁਹਾਡੀ ਜਿਹੜੀ ਉੱਥੇ ਚੁੱਪ ਕਰਕੇ ਤੁਸੀਂ ਕੁੱਟ ਖਾਂਦੇ ਰਹੇ ਹੋ? ਜੇ ਮੈਨੂੰ ਪਤਾ ਹੁੰਦਾ ਨਾ ਤਾਂ ਮੈਂ ਫੋਨ ਕਰਕੇ ਇੱਧਰ ਬੁਲਵਾ ਲੈਂਦੀ ਤੁਹਾਨੂੰ।
ਨਾਨੀ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਣਾ ਸੀ। ਮੈਨੂੰ ਤਾਂ ਵੀਰਾ ਰੋਕ ਲੈਂਦਾ ਸੀ ਕਿ ਮੰਮੀ ਟੈਨਸ਼ਨ ਲਊਗੀ, ਰਹਿਣ ਦੇ।
ਲੈ ਦੀਦੀ, ਦੇਖ ਲੈ ਕਿ ਬੱਚਿਆਂ ਨੂੰ ਇੰਨੀ ਟੈਨਸ਼ਨ ਹੈ ਕਿ ਮਾਂ ਨਾ ਟੈਨਸ਼ਨ ਲੈ ਜੇ, ਤੇ ਇਹਨਾਂ ਦੇ ਪਿਓ ਨੂੰ ਕੋਈ ਟੈਨਸ਼ਨ ਨਹੀਂ, ਉਹੀ ਦੁੱਖ ਦੇਈ ਜਾਂਦਾ ਸਾਰਿਆਂ ਨੂੰ।
ਤੂੰ ਐਂ ਕਰ, ਪਹਿਲੇ ਨਾ ਜਾ ਵਕੀਲ ਨਾਲ ਗੱਲ ਕਰਕੇ ਆ, ਇਹ ਕੰਮ 'ਚ ਨਾ ਹੁਣ ਟਾਈਮ ਨਹੀਂ ਪਾਣਾ।
ਉਹ ਕੋਈ ਗੱਲ ਨਹੀਂ ਮੰਮੀ, ਉਹਨਾਂ ਨੇ ਜਿੰਨਾ ਚਿਰ ਜਵਾਕਾਂ ਨੂੰ ਡਰਾ ਧਮਕਾਉਣਾ ਸੀ ਨਾ, ਡਰਾ ਧਮਕਾ ਲਿਆ, ਪਰ ਹੁਣ ਟੈਨਸ਼ਨ ਲੈਣ ਦੀ ਲੋੜ ਨਹੀਂ। ਹੁਣ ਆਪਾਂ ਪੱਥਰ ਦਾ ਜਵਾਬ ਨਾ ਇੱਟ ਨਾਲ ਦੇਵਾਂਗੇ। ਦੀਦੀ, ਮੇਰੀ ਸੁਣ ਲੈ ਗੱਲ, ਜਵਾਕਾਂ ਨੂੰ ਹੁਣ ਉੱਧਰ ਜਾਣ ਨਹੀਂ ਦੇਣਾ। ਆਪਣਾ ਜਿੱਥੇ ਤੂੰ ਰਹਿਣੀ ਪਈ ਆ ਉੱਥੇ ਰਹੀ ਜਾਓ ਤੇ ਇਹਨਾਂ ਨੂੰ ਸੋਹਣੇ ਸਕੂਲ ਪਾਓ। ਬਾਕੀ ਟੈਨਸ਼ਨ ਨਾ ਲੈ, ਤੇਰੇ ਨਾਲ ਤੇਰਾ ਸਾਰਾ ਪੇਕਾ ਪਰਿਵਾਰ ਖੜਾ ਹੈ।
ਵੀਰੇ, ਮੰਮੀ ਦੇ ਭਰਾਵਾਂ ਨਾਲੋਂ ਨਾ ਤੂੰ 100 ਗੁਣਾ ਚੰਗਾ ਹੈ। ਮੇਰੇ ਨਾਲ ਔਖੇ ਵੇਲੇ ਤਾਂ ਖੜਾ ਹੋ ਜਾਣਾ। ਜਿੱਦਾਂ ਤੂੰ ਕਹੇਂਗਾ, ਮੈਂ ਤਾਂ ਉਦਾਂ ਹੀ ਕਰਾਂਗੀ।
ਮੇਰੀ ਗੱਲ ਸੁਣ ਲਓ ਜਵਾਕੋ, ਜਦੋਂ ਵਕੀਲ ਦੇ ਅੱਗੇ ਖੜਨਾ ਨਾ, ਘਬਰਾਣਾ ਕੋਈ ਨਹੀਂ। ਜੋ ਕੁਝ ਤੁਹਾਡੇ ਨਾਲ ਹੋਇਆ ਉਹ ਸਾਰਾ ਕੁਝ ਦੱਸ ਦੇਣਾ।
ਮਾਮੂ ਜੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਜਿੱਦਾਂ ਕਹੋਗੇ ਨਾ ਅਸੀਂ ਉੱਦਾਂ ਕਰਾਂਗੇ। ਹੁਣ ਅਸੀਂ ਮੰਮੀ ਨੂੰ ਛੱਡ ਕੇ ਨਹੀਂ ਜਾਵਾਂਗੇ।
ਜਾ ਵੀਰੇ, ਇਹਨਾਂ ਨੂੰ ਬਾਹਰ ਗੇੜਾ ਕਢਵਾ ਲਿਆ, ਮਨ ਕੁਛ ਹੋਰ ਹੋ ਜਾਏਗਾ।
ਗੀਤਾ, ਆ ਦੇਖ ਲੈ, ਇੱਕ ਤੇਰਾ ਭਰਾ ਏ, ਉਹ ਤੈਨੂੰ ਨਾ ਦੁੱਖ 'ਚ ਦੇਖ ਨਹੀਂ ਸਕਦਾ, ਤੇ ਇੱਕ ਆ ਮੇਰੇ ਭਰਾ ਨੇ, ਨਾ ਮੇਰੇ ਦੁੱਖ 'ਚ ਤੇ ਨਾ ਮੇਰੇ ਸੁੱਖ 'ਚ।
ਮੰਮੀ, ਤੁਸੀਂ ਟੈਨਸ਼ਨ ਨਾ ਲਓ, ਜਦੋਂ ਤੱਕ ਨਾਨੀ ਜਿੰਦਾ ਹੈ ਨਾ, ਤੁਹਾਡੇ ਪੇਕੇ ਨਹੀਂ ਛੁੱਟਣ ਦਿੰਦੇ।
ਲੈ ਦੱਸ, ਮੈਂ ਤਾਂ ਥਾਲੀਆਂ ਦੇ ਵਿੱਚ ਰੋਟੀ ਪਾ ਕੇ ਰੱਖੀ ਹੈ ਤੇ ਇਹ ਬੱਚੇ ਕਿੱਥੇ ਚਲੇ ਗਏ?
ਉਹ ਪਵਨ ਨਾ ਗੇੜੀ ਕਢਾਣ ਗਿਆ ਬੱਚਿਆਂ ਨੂੰ। ਆ ਮੰਮੀ ਨੂੰ ਦੇਖ ਲੈ, ਫੇਰ ਮੰਮੀ ਪੇਕਿਆਂ ਦੀ ਟੈਨਸ਼ਨ ਲੈ ਕੇ ਬੈਠੇ ਹੋਏ ਆ।
ਮੰਮੀ, ਆ ਮਾਮਿਆਂ ਦੀ ਟੈਨਸ਼ਨ ਲੈ ਕੇ ਨਾ ਆਪਣਾ ਤੇ ਸਾਡੇ ਸਾਰਿਆਂ ਦਾ ਮੂਡ ਨਾ ਖਰਾਬ ਕਰਿਆ ਕਰੋ। ਜਿੱਥੇ ਦੀਦੀ ਦੇ ਬੱਚੇ ਵਾਪਸ ਆ ਗਏ, ਹੁਣ ਉਹਨਾਂ ਦੀ ਲਾਈਫ ਸੈੱਟ ਹੋਣ ਜਾ ਰਹੀ ਹੈ। ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਕੁਝ ਠੀਕ ਹੋਏਗਾ, ਮਾਮੇ ਤੁਹਾਨੂੰ ਜ਼ਰੂਰ ਬੁਲਾਣਗੇ।
ਮੰਮੀ, ਆਪਣੀ ਆਹ ਗੱਲ ਚੱਲ ਰਹੀ ਸੀਗੀ ਤੇ ਤੁਸੀਂ ਰਾਧਿਕਾ ਨੂੰ ਬੈਠਣ ਨਹੀਂ ਦਿੱਤਾ। ਉਹਨੂੰ ਤੁਸੀਂ ਕਹਿ ਦਿੱਤਾ ਕਿ ਜਾ ਤੂੰ ਆਪਣੇ ਕਮਰੇ ਵਿੱਚ ਬੈਠ, ਇੱਦਾਂ ਕਿਉਂ?
ਨਹੀਂ ਦੀਦੀ, ਇਸ ਗੱਲੋਂ ਤਾਂ ਨਾ ਮੰਮੀ ਨੇ ਵਧੀਆ ਹੀ ਕੀਤਾ। ਭਾਬੀ ਨੂੰ ਮਾਮਿਆਂ ਬਾਰੇ ਵੀ ਸਾਰਾ ਕੁਝ ਪਤਾ ਲੱਗ ਗਿਆ, ਹੁਣ ਤੁਸੀਂ ਬੱਚੇ ਲੈ ਕੇ ਆਏ ਹੋ, ਉਹਨਾਂ ਬਾਰੇ ਵੀ ਸਾਰਾ ਕੁਝ ਪਤਾ ਲੱਗ ਗਿਆ। ਤੁਸੀਂ ਸ਼ੁਕਰ ਕਰੋ ਕਿ ਭਾਬੀ ਇੱਥੇ ਨਹੀਂ ਬੈਠੇ, ਨਹੀਂ ਤੇ ਜੇ ਭਾਬੀ ਕੱਲ ਨੂੰ ਆਪਣੇ ਪੇਕੇ ਗੱਲਾਂ ਦੱਸਦੇ ਨੇ ਤਾਂ ਉਹਨਾਂ ਨੇ ਇਹੀ ਸੋਚਣਾ ਕਿ ਅਸੀਂ ਆਪਣੀ ਕੁੜੀ ਕਿੱਥੇ ਹੀ ਤੋਰ ਦਿੱਤੀ।
ਹਾਂ ਰੀਆ, ਇਸ ਗੱਲੋਂ ਮੰਮੀ ਨੇ ਸਹੀ ਕੀਤਾ। ਜਾ ਤੂੰ ਰੋਟੀ ਪਾ ਕੇ ਲਿਆ ਦੇ, ਮੈਨੂੰ ਭੁੱਖ ਬਹੁਤ ਲੱਗੀ ਹੈ।
ਠੀਕ ਹੈ।
ਸੋ ਹਾਂਜੀ।
ਕਰ ਸਕਦੇ।
ਹਾਂ ਹਾਂ ਪੁੱਤ, ਤੂੰ ਇਸ ਘਰ ਦਾ ਜਵਾਈ ਆ ਤੇ ਤੇਰੀ ਇੱਜ਼ਤ ਬਣਦੀ ਵੀ ਆ, ਤੇ ਇੱਥੇ ਆ ਤਾਂ ਸਹੀ, ਆਪਾਂ ਬਹਿ ਕੇ ਗੱਲ ਕਰ ਲੈਨੇ ਆ।
ਕੀ ਕਹਿੰਦਾ ਜਵਾਈ ਭਾਈ, ਗੁੱਡੀ ਨੂੰ ਲੈਣ ਆ ਰਿਹਾ ਕਿ ਅਸੀਂ ਛੱਡ ਕੇ ਆਈਏ?
ਜਿਹੜਾ 4 ਦਿਨ ਤੋਂ ਨਹੀਂ ਆਇਆ, ਉਹ ਹੁਣ ਕੀ ਆਊਗਾ? ਲੱਗਦਾ ਆਪਾਂ ਨੂੰ ਹੀ ਜਾਣਾ ਪੈਣਾ ਉਹਨੂੰ ਛੱਡਣ ਵਾਸਤੇ ਕੁੜੀ ਨੂੰ।
ਤੂੰ ਉਹਨੂੰ ਕਿਹਾ ਤਾਂ ਹੈ ਇੱਧਰ ਆ ਜਾ, ਆਪਾਂ ਬਹਿ ਕੇ ਗੱਲ ਕਰਦੇ ਆਂ।
ਮੈਂ ਤਾਂ ਉਹਨੂੰ ਕਿਹਾ ਆ, ਦੇਖੋ ਆਂਦਾ ਜਾਂ ਨਹੀਂ, ਫਿਰ ਉਹਦੀ ਮਰਜ਼ੀ ਆ, ਨਹੀਂ ਤਾਂ ਸਾਨੂੰ ਆਪ ਨੂੰ ਛੱਡ ਕੇ ਆਣੀ ਪੈਣੀ ਕੁੜੀ।
ਚੱਲ ਕੋਈ ਨਹੀਂ, ਮੈਂ ਤੇ ਰਮਨ ਜਾ ਆਵਾਂਗੇ, ਅਸੀਂ ਦੋਨੋਂ ਸਮਝਾ ਆਵਾਂਗੇ ਉਹਨੂੰ।
ਰਹਿਣ ਦੋ, ਉਹਨੂੰ ਇੱਥੇ ਹੀ ਆ ਲੈਣ ਦੋ। ਜੇ ਆਪਾਂ ਕੁੜੀ ਨੂੰ ਛੱਡਣ ਜਾਵਾਂਗੇ ਨਾ, ਅੱਗੇ ਤੇ ਜਵਾਈ ਭਾਈ ਨੇ ਚੌੜੇ ਹੋ ਜਾਣਾ ਤੇ ਉਹ ਫਿਰ ਇਹੀ ਆਦਤਾਂ ਭਾਲੂਗਾ।
ਚੱਲ ਠੀਕ ਆ ਭਾਈ, ਤੇਰੀ ਮੰਨ ਲੈਨੇ ਆ, ਉਹਨੂੰ ਇੱਥੇ ਆ ਲੈਣ ਦਿੰਦੇ ਆ।
ਨਾ ਤੁਸੀਂ ਮੈਨੂੰ ਇੱਕ ਗੱਲ ਦੱਸੋ, ਕੱਲ ਤੁਹਾਨੂੰ ਕਿਰਨ ਕਮਰੇ 'ਚ ਲੈ ਕੇ ਕਿਹੜੀ ਗੱਲ ਕਰਦੀ ਸੀ? ਤੁਸੀਂ ਮੈਨੂੰ ਹਜੇ ਤੱਕ ਦੱਸੀ ਨਹੀਂ।
ਗੱਲ ਤਾਂ ਉਹਨੇ ਵਧੀਆ ਹੀ ਦੱਸੀ ਐ, ਪਰ ਤੂੰ ਉਹ ਅੱਗੇ ਗੱਲ ਕਰਨੀ ਨਹੀਂ, ਨਹੀਂ ਤਾਂ ਆਪਣੇ ਕਲੇਸ਼ ਹੋ ਜਾਊਗਾ।
ਮੈਨੂੰ ਦੱਸੋ ਤਾਂ ਸਹੀ, ਇਹ ਜਿਹੀ ਕਿਹੜੀ ਗੱਲ ਆ?
ਗੱਲ ਅੰਜੂ ਐ ਆ, ਤੂੰ ਮੇਰੀ ਮਾਂ ਨੂੰ ਰੋਟੀ ਪਿੱਛੇ ਕਿਉਂ ਤੰਗ ਕਰ ਰਹੀ ਐ?
ਤੁਸੀਂ ਆਪ ਹੀ ਤਾਂ ਕਹਿੰਦੇ ਹੋ ਕਿ ਆਪਣੀ ਧੀ ਨਾਲ ਵਰਤ ਲੈ ਜਾਂ ਆਪਣੇ ਪੁੱਤਾਂ ਨਾਲ। ਜੇ ਅਸੀਂ ਇੱਦਾਂ ਪਰੇਸ਼ਾਨ ਨਾ ਕਰਾਂਗੇ ਤਾਂ ਹੀ ਧੀ ਤੋਂ ਖਹਿੜਾ ਛੁੱਟੂਗਾ।
ਤੂੰ ਉਹ ਵੀ ਮੋਟੀ ਐ, ਤੇਰਾ ਦਿਮਾਗ ਵੀ ਮੋਟਾ ਐ, ਮੈਨੂੰ ਅੱਜ ਪਤਾ ਲੱਗਿਆ।
ਹਾਂ ਹਾਂ ਹਾਂ, ਤੁਸੀਂ ਵੀ ਮਾਰ ਲਓ ਤਾਨੇ, ਮੈਨੂੰ ਪਤਾ ਹੀ ਸੀ ਇੱਕ ਦਿਨ ਮਾਂ ਦਾ ਮੂੰਹ ਆਏਗਾ ਹੀ ਤੁਹਾਨੂੰ।
ਅੰਜੂ, ਹੁਣ ਮੈਂ ਤੈਨੂੰ ਕੀ ਸਮਝਾਵਾਂ, ਖੜ ਜਾ। ਰਮਨ, ਹਰਦੀਪ ਕਿੱਥੇ ਹੋ? ਉਰੇ ਆਇਓ।
ਹਾਂਜੀ ਵੀਰੇ, ਕੀ ਹੋਇਆ?
ਹੋਣਾ ਕੀ ਹੈ ਵੀਰੇ, ਰੋਟੀ ਵਾਲੀ ਗੱਲ ਕੀਤੀ ਸੀ ਹਰਦੀਪ ਨਾਲ?
ਸਮਝਾਇਆ ਇਹਨੂੰ ਮੈਂ, ਪਤਾ ਨਹੀਂ ਹੁਣ ਖਾਨੇ ਗੱਲ ਪਵੇ ਕਿ ਨਾ।
ਹਰਦੀਪ, ਮੈਨੂੰ ਤਾਂ ਇਹਨਾਂ ਦੋਨਾਂ ਦੀ ਸਮਝ ਨਹੀਂ ਆਉਂਦੀ, ਕਦੇ ਮਾਂ ਨੂੰ ਰੋਟੀ ਪੁੱਛੋ, ਕਦੇ ਨਾ ਪੁੱਛੋ।
ਨਹੀਂ ਨਹੀਂ, ਪਹਿਲਾਂ ਨਾ ਇਹਨਾਂ ਨੇ ਮੈਨੂੰ ਡਿਟੇਲ 'ਚ ਨਹੀਂ ਸੀ ਸਮਝਾਇਆ, ਹੁਣ ਡਿਟੇਲ 'ਚ ਸਮਝਾਤਾ। ਹੁਣ ਤਾਂ ਨਾ ਪਰੌਂਠੇ ਬਣਾ ਬਣਾ ਕੇ ਦੇਣੇ ਪੈਣੇ ਆ ਮਾਂ ਨੂੰ।
ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ, ਪਹਿਲਾਂ ਤੂੰ ਹੀ ਕੁਝ ਹੋਰ ਕਹਿ ਰਹੀ ਸੀ।
ਸੁਣ ਮੇਰੀ ਗੱਲ, ਤੂੰ ਇਹਦੀ ਮਾਂ ਦੇ ਨਾਲ ਵੈਰ ਪਾ ਲੇਂਗੀ ਨਾ, ਤਾਂ ਨਾ ਉਹਨੂੰ ਹਿੱਸਾ ਦੇਣਾ ਛੋਟੇ ਨੂੰ, ਨਾ ਮੈਨੂੰ, ਉਹਨੇ ਆਪਣੀ ਧੀ ਨੂੰ ਹਿੱਸਾ ਦੇ ਦੇਣਾ ਆ।
ਹਾਂਜੀ ਦੀਦੀ, ਮੈਨੂੰ ਵੀ ਨਾ ਡਿਟੇਲ 'ਚ ਸਮਝ ਹੁਣੀ ਆਈ ਆ। ਆਪਾਂ ਤਾਂ ਆਪਣੇ ਪੈਰ ਤੇ ਕੁਲਹਾੜੀ ਆਪ ਹੀ ਮਾਰੀ ਜਾਂਦੇ ਹੈਗੇ। ਜੇ ਮੰਮੀ ਨੇ ਸਾਰਾ ਕੁਝ ਆਪਣੀ ਧੀ ਨੂੰ ਦੇਤਾ ਤਾਂ ਆਪਾਂ ਤੇ ਆਪਣੇ ਬੱਚੇ ਰੋਡ ਤੇ ਆ ਜਾਂਗੇ।
ਹਾਂ ਹਰਦੀਪ, ਗੱਲ ਤਾਂ ਤੂੰ ਸਹੀ ਕਹੀ ਜਾਂਦੀ ਆ, ਪਰ ਜੇ ਆਪਾਂ ਮੰਮੀ ਨੇ ਇੱਕਦਮ ਮਿੱਠੇ ਹੋ ਜਾਂਗੇ ਤੈਨੂੰ ਸ਼ੱਕ ਨਹੀਂ ਪਊਗਾ?
ਭਾਬੀ, ਤੁਹਾਡੇ ਗੱਲ ਪੱਲੇ ਨਹੀਂ ਪੈਂਦੀ ਪਈ। ਜਿੱਥੇ ਤੁਸੀਂ ਚਾਰ ਰੋਟੀਆਂ ਦਿੰਦੇ ਸੀ, ਉੱਥੇ ਦੋ ਤਾਂ ਦੋ, ਦੋ ਪਿਆਰ ਨਾਲ।
ਮੈਂ ਤਾਂ ਛੋਟੇ ਵੀਰੇ ਨੂੰ ਪਹਿਲਾਂ ਹੀ ਕਹਿ ਕੇ ਹਟਿਆ, ਦਿਮਾਗ ਵੀ ਮੋਟਾ ਤੇ ਆਪ ਵੀ ਮੋਟੀ।
ਆ ਮੈਂ ਕੀ ਕਹਿੰਦੀ ਸੀ ਵੀ ਕਿਰਨ ਨੂੰ ਤੋਰ ਕੇ ਨਾ ਤੁਸੀਂ ਦੋਨੇ ਭਾਈ ਨਾ ਆਪਣੀ ਭੈਣ ਨਾਲ ਝੂਠੇ ਮੂੰਹ ਵਰਤਣਾ ਸ਼ੁਰੂ ਕਰ ਦਿਓ।
ਇਹ ਗੱਲ ਤਾਂ ਮੇਰੇ ਖਾਨੇ ਨਹੀਂ ਪਈ। ਤੈਂ ਹਰਦੀਪ ਐ ਮੇਰੇ ਨਾਲ ਗੱਲ ਕਿਉਂ ਕੀਤੀ?
ਵੀਰ ਜੀ, ਤੁਸੀਂ ਸਮਝੇ ਨਹੀਂ ਹੈਗੇ, ਜਦੋਂ ਹਿੱਸੇ ਪੈਂਦੇ ਆ ਨਾ ਧੀ ਦੇ ਸਾਈਨ ਹੁੰਦੇ ਹੈਗੇ, ਤਾਂ ਹੀ ਤਾਂ ਉਹ ਸਾਈਨ ਕਰਕੇ ਜਾਊਗੀ ਜੇ ਆਪਾਂ ਵਰਤਾਂਗੇ ਉਹਦੇ ਨਾਲ।
ਹਰਦੀਪ, ਗੱਲ ਤਾਂ ਤੂੰ ਸਹੀ ਕਹੀ ਆ, ਪਰ ਜਿਵੇਂ ਆਪਾਂ ਉਹਦੇ ਮੁੰਡੇ ਦਾ ਵਿਆਹ ਖਰਾਬ ਕੀਤਾ ਸੀ, ਤੈਨੂੰ ਕੀ ਲੱਗਦਾ ਉਹ ਵਰਤੂਗੀ ਸਾਡੇ ਨਾਲ?
ਸਾਡੇ ਨਾਲ ਨਾ ਵਰਤੇ, ਫਰਕ ਨਹੀਂ ਪੈਂਦਾ, ਭਰਾਵਾਂ ਨੂੰ ਅੱਗੇ ਕਰਨਾ ਜ਼ਰੂਰੀ ਆ, ਇਹਨਾਂ ਨੇ ਵਰਤਣਾ।
ਵੀਰੇ ਇਦਾਂ ਕਰਦੇ ਆ, ਪਹਿਲਾਂ ਕਿਰਨ ਵਾਲਾ ਮੁੱਦਾ ਸੋਲਵ ਕਰਕੇ ਨਾ ਫੇਰ ਭੈਣ ਵੱਲ ਚੱਲਦੇ ਆ।
ਕੋਈ ਗੱਲ ਨਹੀਂ ਵੀਰੇ, ਤੁਹਾਡਾ ਜਵਾਈ ਮੇਰਾ ਜਵਾਈ। ਜੇ ਤੁਹਾਡੀ ਨਹੀਂ ਉਹ ਗੱਲ ਸੁਣਦਾ, ਮੈਂ ਆਪੇ ਗੱਲ ਕਰ ਲਾਂਗਾ ਉਹਦੇ ਨਾਲ। ਚਲੋ ਇੱਦਾਂ ਕਰੋ, ਰਾਸ਼ਨ ਵਾਲੇ ਨੂੰ ਮੈਂ ਫੋਨ ਕਰਤਾ, ਰਾਸ਼ਨ ਉਹਨੇ ਕੱਢਿਆ ਪਿਆ, ਤੁਸੀਂ ਭੱਜ ਕੇ ਜਾ ਕੇ ਰਾਸ਼ਨ ਲੈ ਆਓ।
ਠੀਕ ਆ।
ਪ੍ਰਦੀਪ, ਦਿਮਾਗ 'ਚ ਇੱਕ ਹੋਰ ਸਕੀਮ ਆ ਗਈ।
ਹੁਣ ਤੁਹਾਡੇ ਦਿਮਾਗ 'ਚ ਕੀ ਚੱਲ ਪਿਆ?
ਅੰਦਰ ਚੱਲ।
ਦਾਦੀ, ਕੀ ਗੱਲ, ਠੰਡ 'ਚ ਬੈਠੇ ਹੋ? ਅੰਦਰ ਆ ਕੇ ਬਹਿ ਜਾਓ।
ਲੈ ਦੀਦੀ, ਤੁਸੀਂ ਭੁੱਲ ਗਏ ਹੋ? ਦਾਦੀ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ, ਇਹਨਾਂ ਨੂੰ ਨਹੀਂ ਠੰਡ ਲੱਗਦੀ।
ਅੰਦਰ ਪੁੱਤ ਚੱਜ ਨਾਲ ਕੋਈ ਬੁਲਾਉਂਦਾ ਨਹੀਂ, ਜਿਹੜੀ ਚੱਜ ਨਾਲ ਬੁਲਾਉਂਦੀ ਉਹ ਦੂਰ ਏ।
ਲਵਪ੍ਰੀਤ, ਅੱਜ ਡਰ ਨਾ, ਜਿੱਦਾਂ ਮੈਂ ਕਹਿੰਦੀ ਹਾਂ ਉੱਦਾਂ ਕਰਦੇ ਆ, ਦੇਖੀ ਜੂਗੀ ਜੋ ਹੋਏਗਾ।
ਕੁਛ ਉਲਟਾ ਪੁਲਟਾ ਤਾਂ ਨਹੀਂ ਸੋਚ ਕੇ ਬੈਠੀ ਆਂ ਕਿ ਆਪਣੇ ਨਾਲ ਮੈਨੂੰ ਵੀ ਗਾਲਾਂ ਪਵਾਓਗੀਆਂ?
ਦਾਦੀ, ਤੁਹਾਡੇ ਹਿੱਸੇ ਦੀਆਂ ਗੱਲਾਂ ਅੱਜ ਮੈਂ ਖਾ ਲੂੰਗੀ, ਪਰ ਅੱਜ ਨਹੀਂ ਅਸੀਂ ਪਿੱਛੇ ਹਟਦੀਆਂ।
ਕਰਨਾ ਕੀ ਚਾਹੁੰਦੀ ਹੋ? ਥੋੜਾ ਚਾਨਣ ਪਾਓ, ਮੈਥੋਂ ਸਲਾਹ ਲੈ ਲਓ।
ਦਾਦੀ, ਮੈਂ ਸਲਾਹ ਤਾਂ ਲੈ ਲੈਂਦੀ ਆ, ਇਹ ਦੱਸੋ ਪਹਿਲਾਂ ਮੰਮੀ ਡੈਡੀ ਕਿੱਥੇ ਗਏ ਨੇ?
ਤੇਰੀ ਮੰਮੀ ਡੈਡੀ ਗਏ ਨੇ ਰਾਸ਼ਨ ਲੈਣ, ਉਹਨਾਂ ਨੇ ਘੰਟੇ 'ਚ ਘਰ ਆਉਣਾ ਹੈ ਤੇ ਕੁਛ ਮੰਗਾਉਣਾ ਸੀ।
ਦੀਦੀ, ਅੰਦਰ ਕਰਕੇ ਆ ਸੈਟਿੰਗ, ਇੱਕ ਘੰਟਾ ਟਾਈਮ ਬਹੁਤ ਆ ਆਪਣੇ ਲਈ।
ਮੈਂ ਇੱਟ ਚੱਕ ਕੇ ਮਾਰਨੀ ਹੈ, ਤੁਸੀਂ ਮੈਨੂੰ ਉਂਝ ਲਾਇਆ ਪਿਆ। ਕਰਨਾ ਕੀ ਚਾਹੁੰਦੀ ਹੋ ਜੇ?
ਦੀਦੀ, ਜਾ ਅੰਦਰ ਕਰ ਕਲੀਅਰ ਸਾਰਾ ਕੁਛ।
ਮੇਰੀ ਗੱਲ ਸੁਣ। ਹਾਂ, ਤੂੰ ਇੱਥੇ ਕੀ ਕਰਦੀ ਆ? ਕੰਮ ਆ ਕੋਈ?
ਕੁਛ ਨਹੀਂ ਚਾਚੂ, ਮੰਮੀ ਡੈਡੀ ਗਏ ਹੋਏ ਨੇ ਰਾਸ਼ਨ ਲੈਣ ਤੇ ਅੰਸ਼ੂ ਗਈ ਹੋਈ ਟਿਊਸ਼ਨ, ਤੇ ਦਾਦੀ ਨੂੰ ਅਸੀਂ ਪਾਰਕ 'ਚ ਘੁਮਾ ਲਈ ਆਈਏ ਥੋੜ੍ਹੀ ਦੇਰ।
ਕਿਤੇ ਨਹੀਂ ਜਾਣਾ, ਬੈਠੋ ਟਿੱਕੇ ਆਰਾਮ ਨਾਲ।
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਤੁਸੀਂ ਹੈ ਨਾ ਆਰਾਮ ਨਾਲ ਦਾਦੀ ਨਾਲ ਘੁੰਮ ਫਿਰ ਆਓ, ਨਾਲੇ ਟਿੱਕੀਆਂ ਟੁੱਕੀਆਂ ਖਾ ਆਈਏ। ਆਹ ਲੈ ਫੜ ਪੈਸੇ, ਜੋ ਹੈ ਨਾ ਬਚੇ ਉਹ ਮੈਨੂੰ ਵਾਪਸ ਕਰ।
ਕੀ ਗੱਲ, ਤੁਸੀਂ ਇੱਕੋ ਦਮ ਮਿਹਰਬਾਨ ਹੋ ਗਏ? ਮੈਨੂੰ ਤਾਂ ਤੁਹਾਡੀ ਗੱਲ ਨਹੀਂ ਕੋਈ ਸਮਝ ਆਉਂਦੀ।
ਕਮਲੀਏ, ਜਿਹੜੀ ਮੈਂ ਗੱਲ ਕਰਨ ਲੱਗਾ ਨਾ, ਗੱਲ ਹੀ ਇਦਾਂ ਦੀ ਆ। ਤੈਨੂੰ ਪਤਾ ਕੰਧਾਂ ਦੇ ਵੀ ਕੰਨ ਹੁੰਦੇ ਆ, ਤਾਂ ਹੀ ਤਾਂ ਮੈਂ ਸਾਰੇ ਭੇਜਤੇ।
ਚਲੋ ਫਿਰ ਤੁਸੀਂ ਕੱਢੋ ਨਵਾਂ ਸੱਪ, ਕੀ ਕੱਢਣਾ?
ਮੈਂ ਇਹ ਕਹਿੰਦਾ ਸੀ ਵੀ ਆਪਾਂ ਵੱਡੇ ਭਰਾ ਨੂੰ ਭੈਣ ਨਾਲ ਲੜਾਈ ਰੱਖਦੇ ਆਂ ਤੇ ਆਪਾਂ ਇਕੱਲੇ ਵਰਤਦੇ ਆਂ।
ਪੱਲੇ ਨਹੀਂ ਪਈ, ਡਿਟੇਲ 'ਚ ਸਮਝਾਓ।
ਗੱਲ ਸੁਣ ਮੇਰੀ। ਜ਼ਰੂਰੀ ਫੋਨ ਆ ਗਿਆ, ਮੈਂ ਤੈਨੂੰ ਫਿਰ ਆ ਕੇ ਸਮਝਾਉਣਾ।
ਤੇ ਇਹਨਾਂ ਨੇ ਕੋਈ ਦਿਮਾਗ ਲੜਾਇਆ ਨਾ, ਸੋਚ ਕੇ ਲੜਾਇਆ ਹੋਣਾ। ਮੈਨੂੰ ਐਂ ਕਿਉਂ ਲੱਗਦਾ ਪਿਆ ਕਿ ਮੈਂ ਦਿਨਾਂ 'ਚ ਹੀ ਅਮੀਰ ਹੋਣ ਵਾਲੀ ਹਾਂ?
ਮੰਮੀ, ਕੀ ਸੋਚੀ ਜਾਂਦੇ ਹੋ?
ਪੁੱਤ, ਮੈਂ ਇਹ ਸੋਚ ਰਹੀ ਸੀਗੀ ਵੀ ਪਵਨ ਦੇ ਵਿਆਹ ਨੂੰ 10 ਦਿਨ ਹੋ ਗਏ ਨੇ ਤੇ ਐਡਾ ਕਿਹੜਾ ਤੇਰੇ ਮਾਮਿਆਂ ਦਾ ਗੁੱਸਾ ਵੱਧ ਗਿਆ ਜਿਹੜਾ ਹਾਲੇ ਤੱਕ ਬੱਚਿਆਂ ਨੂੰ ਰੋਟੀ ਤੇ ਹੀ ਨਹੀਂ ਬੁਲਾਇਆ।
ਮੰਮੀ, ਇਸੀ ਗੱਲ ਦੀ ਤਾਂ ਟੈਨਸ਼ਨ ਮੈਨੂੰ ਹੈ। ਰਾਧਿਕਾ ਕੀ ਸੋਚੇਗੀ ਕਿ ਇਹਨਾਂ ਦੀ ਕਿਸੇ ਰਿਸ਼ਤੇਦਾਰ ਨਾਲ ਬਣਦੀ ਨਹੀਂ।
ਮੈਨੂੰ ਤਾਂ ਇੱਕ ਗੱਲ ਦਾ ਪਤਾ ਲੱਗ ਗਿਆ ਵੀ ਮੇਰੇ ਭਰਾਵਾਂ ਨੂੰ ਮੇਰੇ ਨਾਲ ਟੁੱਟਣ ਦਾ ਨਾ ਕੋਈ ਫਰਕ ਨਹੀਂ ਪਿਆ, ਪਰ ਮੈਨੂੰ ਤਾਂ ਫਰਕ ਪਿਆ ਨਾ। ਮੈਂ ਕਹਿੰਦੀ ਹਾਂ ਮੈਂ ਉੱਧਰ ਜਾ ਕੇ ਮਿਲ ਨਾ ਆਵਾਂ।
ਮੰਮੀ, ਜਦ ਆਪਣਾ ਕੋਈ ਕਸੂਰ ਹੀ ਨਹੀਂ, ਫਿਰ ਆਪਾਂ ਮਾਮਿਆਂ ਅੱਗੇ ਨੱਕ ਰਗੜਦੇ ਹੋਏ ਚੰਗੇ ਲੱਗਦੇ ਆ? ਇਹ ਗੱਲ ਨਾ ਤੁਸੀਂ ਮੇਰੇ ਕੋਲ ਕਰਤੀ ਹੈ, ਪਵਨ ਸਾਹਮਣੇ ਨਾ ਕਰ ਬੈਠੇ ਹੋ। ਉਹਨੂੰ ਨਾ ਮਾਮਿਆਂ ਸਾਹਮਣੇ ਝੁਕਣਾ ਤੁਹਾਡਾ ਬਰਦਾਸ਼ਤ ਨਹੀਂ ਹੋਣਾ।
ਪਵਨ ਦੇ ਗੁੱਸੇ ਕਰਕੇ ਤਾਂ ਮੈਂ ਚੁੱਪ ਹਾਂ। ਹਾਲੇ ਤਾਂ ਰਿਸ਼ਤੇ ਨਾ ਥੋੜੇ ਬਹੁਤੇ ਖਰਾਬ ਹੋਏ ਨੇ ਤੇ ਜੇ ਜ਼ਿਆਦਾ ਖਰਾਬ ਹੋ ਗਏ ਨਾ, ਫਿਰ ਔਖਾ ਹੋ ਜਾਣਾ।
ਮੰਮੀ, ਮੈਂ ਤੇ ਤੁਹਾਨੂੰ ਇਹੀ ਸਲਾਹ ਦਊਂਗੀ, ਜੇ ਮਾਮਿਆਂ ਨੂੰ ਲੱਗਦਾ ਹੈ ਨਾ ਕਿ ਸਾਨੂੰ ਕੋਈ ਫਰਕ ਨਹੀਂ ਹੈ, ਤੇ ਤੁਸੀਂ ਵੀ ਉਹਨਾਂ ਨੂੰ ਇੱਦਾਂ ਹੀ ਦਿਖਾਓ ਕਿ ਤੁਹਾਡੇ ਰੁੱਸਣ ਨਾਲ ਮੈਨੂੰ ਵੀ ਕੋਈ ਫਰਕ ਨਹੀਂ।
ਇਹ ਗੱਲ ਨਾ ਕੋਈ ਨਹੀਂ ਸਮਝ ਸਕਦਾ। ਜਿਹੜੀ ਭੈਣ ਨੇ ਆਪਣੇ ਭਰਾਵਾਂ ਨਾਲ ਮਿਲ ਕੇ ਰੋਟੀ ਖਾਧੀ ਹੋਵੇ, ਉਹਨਾਂ ਦੇ ਸਿਰ ਤੇ ਰਾਣੀ ਬਣੀ ਹੋਵੇ, ਉਹ ਟੁੱਟ ਕੇ ਕਦੇ ਵੀ ਨਹੀਂ ਰਹਿ ਸਕਦੀ।
ਚਲੋ ਠੀਕ ਹੈ ਮੰਮੀ, ਮੈਂ ਤਾਂ ਇਹ ਕਹਿੰਦੀ ਸੀਗੀ ਕਿ ਤੁਸੀਂ ਨਾਨੀ ਨੂੰ ਨਾ ਇੱਕ ਵਾਰੀ ਚੋਰੀ ਫੋਨ ਲਾਇਓ ਕਿ ਮੈਂ ਉੱਧਰ ਆਵਾਂ ਕਿ ਨਾ ਆਵਾਂ, ਕੀ ਸਲਾਹ ਹੈ?
ਦੀਦੀ ਜੀ, ਮੰਮੀ, ਬਾਹਰ ਨਾ ਹਨੇਰਾ ਹੋ ਰਿਹਾ, ਚਾਹ ਬਣਾ ਦਾਂ ਥੋੜ੍ਹੀ ਥੋੜ੍ਹੀ?
ਕੋਈ ਨਹੀਂ ਪੁੱਤ, ਖੜ ਜਾ, ਹਾਲੇ ਨਾ ਤੈਨੂੰ ਚੌਂਕੇ ਚਾੜਨਾ ਆ। ਬੱਚੇ ਆ ਗਏ ਸੀ ਤੇ ਉਹਨਾਂ ਦੇ ਵਿੱਚ ਉਲਝ ਗਈਆਂ, ਤੇ ਕੋਈ ਗੱਲ ਨਹੀਂ, ਗੀਤਾ ਚਾਹ ਬਣਾ ਲੈਂਦੀ ਏ, ਤੈਨੂੰ ਕੱਲ ਦੇਖਾਂਗੇ, ਚੌਂਕੇ ਚਾੜਾਂਗੇ।
ਚਲੋ ਠੀਕ ਹੈ ਮੰਮੀ, ਜਿੱਦਾਂ ਤੁਸੀਂ ਕਹੋਗੇ ਮੈਂ ਤਾਂ ਉੱਦਾਂ ਹੀ ਕਰ ਲੈਣਾ।
ਤੂੰ ਵੀ ਕਮਰੇ 'ਚ ਬੈਠੀ ਬੈਠੀ ਬੋਰ ਹੋ ਗਈ ਹੋਏਂਗੀ। 10 ਦਿਨ ਵਿਆਹ ਨੂੰ ਹੋਏ ਐ ਤੇ ਪਵਨ ਤੇਰੇ ਕੋਲ ਚੰਗੀ ਤਰ੍ਹਾਂ ਬੈਠਾ ਹੀ ਨਹੀਂ। ਮੰਮੀ, ਤੁਸੀਂ ਮੁੰਡੇ ਨੂੰ ਕਹੋ ਇਹਨੂੰ ਕਿਤੇ ਬਾਹਰ ਘੁਮਾ ਲਿਆਵੇ।
ਹਾਏ ਹਾਏ, ਮੇਰਾ ਤਾਂ ਦਿਮਾਗ ਵੀ ਨਹੀਂ ਗਿਆ ਇਸ ਪਾਸੇ, ਉਲਝਣਾਂ ਹੀ ਇੰਨੀਆਂ ਪਈਆਂ ਹੋਈਆਂ, ਉਧਰੋਂ ਬੱਚਿਆਂ ਦੀਆਂ, ਉਧਰੋਂ ਤੇਰੇ ਮਾਮੇ ਦੀਆਂ। ਕੋਈ ਗੱਲ ਨਹੀਂ ਰਾਧਿਕਾ, ਮੁੰਡਾ ਆਂਦਾ ਹੈ ਨਾ ਤੇ ਮੈਂ ਉਹਨੂੰ ਕਹਿ ਦਿੰਨੀ ਆ ਵੀ ਇਹਨੂੰ ਕਿਤੇ ਘੁਮਾ ਲਿਆਏਗਾ।
ਨਹੀਂ ਨਹੀਂ ਮੰਮੀ, ਮੈਂ ਨਾ ਘਰੇ ਹੀ ਠੀਕ ਆ।
ਉਹ ਰਾਧਿਕਾ, ਇਹੀ ਤਾਂ 4 ਦਿਨ ਹੁੰਦੇ ਨੇ ਨਵੇਂ ਜੋੜੇ ਵਾਸਤੇ ਘੁੰਮਣ ਦੇ, ਤੇ ਸਾਰੀ ਉਮਰ ਇਹੀ 4 ਦਿਨ ਯਾਦ ਰਹਿੰਦੇ ਐ।
ਉਹ ਤਾਂ ਤੁਹਾਡੀ ਗੱਲ ਠੀਕ ਆ ਦੀਦੀ, ਦਿਲ ਤਾਂ ਮੇਰਾ ਵੀ ਕਰਦਾ ਹੈ ਘੁੰਮਣ ਨੂੰ, ਪਰ ਮੈਂ ਨਾ ਇਸ ਟਾਈਮ ਘਰੇ ਰਹਿ ਕੇ ਖੁਸ਼ ਹਾਂ। ਮੈਨੂੰ ਨਾ ਇਹਨਾਂ ਨੇ ਸਾਰੀ ਗੱਲ ਦੱਸੀ ਸੀ ਵੀ ਜਿਹੜਾ ਵਿਆਹ ਕੀਤਾ ਨਾ, ਉਹ ਕਰਜ਼ੇ ਤੇ ਕਿਤੋਂ ਪੈਸੇ ਫੜ ਕੇ ਫੇਰ ਕੀਤਾ। ਇਹਨਾਂ ਤੇ ਜ਼ਿੰਮੇਵਾਰੀਆਂ ਵੀ ਬਹੁਤ ਨੇ ਤੇ ਮੈਂ ਨਹੀਂ ਚਾਹੁੰਦੀ ਮੈਨੂੰ ਘੁਮਾਉਣ ਵਾਸਤੇ ਜਾਂ ਮੇਰਾ ਦਿਲ ਰੱਖਣ ਵਾਸਤੇ ਇਹਨਾਂ ਨੂੰ ਕਿਤੋਂ ਨਾ ਕਿਤੋਂ ਫੇਰ ਕਰਜ਼ਾ ਚੱਕਣਾ ਪਵੇ। ਇਹੋ ਜਿਹੇ ਘੁੰਮੇ ਦਾ ਫਾਇਦਾ ਕੀ ਜੇ ਆਪਾਂ ਕਿਤੋਂ ਕਰਜ਼ਾ ਚੱਕਦੇ ਪਏ ਹਾਂ।
ਮੰਮੀ ਦੇਖੋ, ਇਹਨੂੰ ਹਜੇ ਵਿਆਹੀ ਨੂੰ 10 ਦਿਨ ਹੋਏ ਐ, ਇਹ ਮੇਰੇ ਭਰਾ ਦਾ ਤੇ ਇਸ ਘਰ ਦਾ ਕਿੰਨਾ ਸੋਚਦੀ ਏ।
ਉਹੀ ਤਾਂ ਮੈਂ ਦੇਖੀ ਜਾਨੀ ਆ, ਜਿਹੜੀ ਕੁੜੀ ਮੇਰੇ ਮੁੰਡੇ ਦਾ ਇੰਨਾ ਸੋਚ ਕੇ ਆਪਣੀਆਂ ਖੁਆਇਸ਼ਾਂ ਆਪਣੇ ਅੰਦਰ ਦਬਾਈ ਜਾਂਦੀ ਏ, ਉਹ ਤਾਂ ਆਖਰੀ ਸਾਹ ਤੱਕ ਸਾਥ ਨਿਭਾਏਗੀ।
ਆ ਵੀ ਗੱਲ ਮੰਮੀ ਠੀਕ ਹੈ, ਪਰ ਰਾਧਿਕਾ ਜ਼ਿਆਦੀ ਦੂਰ ਨਾ ਸਹੀ, ਆ ਇੱਥੇ ਕੀ ਜਾਇਆ, ਮਾੜੀ ਮੋਟੀ ਤਾਂ ਮੇਰੇ ਭਰਾ ਦੀ ਜੇਬ ਢਿੱਲੀ ਕਰਾ ਨਾ।
ਕੋਈ ਗੱਲ ਨਹੀਂ ਦੀਦੀ, ਇਹ ਆਊਗੇ ਨਾ ਤੇ ਦੇਖੂੰਗੀ ਵੀ ਇਹਨਾਂ ਦਾ ਮੂਡ ਸਹੀ ਹੋਊਗਾ ਤੇ ਗੱਲ ਕਰੂੰਗੀ। ਜਦੋਂ ਵੀ ਆਉਂਦੇ ਨਾ, ਉਹ ਜਾਂ ਤਾਂ ਮਾਮੇ ਟੈਨਸ਼ਨ ਹੁੰਦੀ ਆ ਜਾਂ ਰੋਹਿਤ ਤਮੰਨਾ ਹੀ ਟੈਨਸ਼ਨ ਹੁੰਦੀ ਇਹਨਾਂ ਨੂੰ ਹੁਣ।
ਚੱਲ ਠੀਕ ਹੈ, ਐਤਵਾਰ ਉਹਨੂੰ ਛੁੱਟੀ ਹੁੰਦੀ ਏ ਨਾ, ਤਾਂ ਮੈਂ ਮੁੰਡੇ ਨੂੰ ਕਹਿੰਨੀ ਆ ਵੀ ਇਹਨੂੰ ਨਾ ਕਿਤੇ ਘੁਮਾ ਫਿਰਾ ਲਿਆਏਗਾ। ਤੇ ਜਾ ਗੀਤਾ, ਨਾਲੇ ਨਾ ਚਾਹ ਬਣਾ ਲੈ। ਨਾਲ ਗੀਤਾ, ਪਤਾ ਨਹੀਂ ਕੀ ਅੱਜ ਨਾ ਮੇਰੀ ਅੱਖ ਫੜਕੀ ਜਾਂਦੀ ਏ ਸਵੇਰ ਦੀ।
ਮੰਮੀ, ਆ ਅੱਖ ਫੜਕਣ ਵਾਲੇ ਨਾ ਵਹਿਮ ਨਾ ਪਾਲਿਆ ਕਰੋ, ਜੋ ਵੀ ਹੁੰਦਾ ਚੰਗੇ ਲਈ ਹੋਏਗਾ। ਮੈਂ ਚਾਹ ਬਣਾ ਕੇ ਲਿਆਨੀ ਆ।
ਭੂਆ ਜੀ।